ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ Baldev Singh Sirsa ਦੱਸਣਾ ਚਾਹੁੰਦਾ ਕਿ ਅੱਜ ਅਸੀਂ ਤਹਿਸੀਲ ਗੜ੍ਹਸ਼ੰਕਰ ਦੇ ਵਿੱਚ ਆਪਣੀ ਇੱਕ ਰਜਿਸਟਰੀ ਕਰਾਉਣ ਵਾਸਤੇ ਮੈਂ ਆਪਣੇ ਬੇਟੇ ਦੇ ਨਾਲ ਆਇਆ ਸੀ ਔਰ ਸਾਡੀ ਰਜਿਸਟਰੀ ਜਿਹੜੀ ਆ ਕਈ ਦਿਨਾਂ ਤੋਂ ਇਹ ਜਿਹੜਾ ਸਬ ਰਜਿਸਟਰਾਰ ਹੈ, ਸੁਖਜਿੰਦਰ ਸਿੰਘ ਨਾਂ ਦੱਸਿਆ ਉਹਨੇ ਆਪਣਾ, ਇਹ ਪਰੇਸ਼ਾਨ ਕਰ ਰਿਹਾ ਹੈ। ਔਰ ਅੱਜ ਵੀ ਜਿਹੜੀ ਅਪੁਆਇੰਟਮੈਂਟ ਸੀ ਉਹਨੂੰ ਲੇਟ ਕਰਨ ਵਾਸਤੇ, ਅਪੁਆਇੰਟਮੈਂਟ ਚਾਰ ਵਜੇ ਤੱਕ ਹੁੰਦੀ ਆ, ਅਸੀਂ ਇੱਥੇ ਬਾਰਾਂ ਵਜੇ ਤੋਂ ਆ ਕੇ ਤੇ ਇਹਨਾਂ ਦੇ ਦਫ਼ਤਰ ਦੇ ਵਿੱਚ ਚੱਕਰ ਕੱਟ ਰਹੇ ਹਾਂ, ਲੇਕਿਨ ਇਹਨਾਂ ਨੇ ਅਪਰੂਵਲ ਨਹੀਂ ਦਿੱਤੇ। ਅਪਰੂਵਲ ਨਾ ਦੇਣ ਕਾਰਨ ਜਿਹੜੀ ਆ ਅਪੁਆਇੰਟਮੈਂਟ ਨਹੀਂ ਹੋਈ ਔਰ ਅਪੁਆਇੰਟਮੈਂਟ ਜਿਹੜੀ ਆ ਇਹ ਲੇਟ ਕਰ ਜਾਣ ਬੁੱਝ ਕੇ ਕਰਦੇ ਨੇ। ਇਹ ਤਹਿਸੀਲਦਾਰ ਨੇ, ਜਿਹੜਾ ਦਫ਼ਤਰ ਕਾਨੂੰਗੋ ਆ, ਉਹ ਵੀ ਇਹਦੇ ਵਰਗਾ ਹੀ ਜੇਬ ਕਤਰਾ। ਲੋਕਾਂ ਦੀਆਂ ਜੇਬਾਂ ਕੱਟਣ ਵਾਸਤੇ ਸਬ ਰਜਿਸਟਰਾਰ ਗੜ੍ਹਸ਼ੰਕਰ ਤਹਿਸੀਲਦਾਰ ਨੇ ਜਿਹੜਾ ਉਸ ਜੇਬ ਕਤਰੇ ਨੂੰ ਨਾਲ ਰੱਖਿਆ ਔਰ ਉਹ ਲੋਕਾਂ ਦੇ ਸਾਡੇ ਉਹਨੇ ਕਾਗਜ਼ ਵੇਖੇ, ਵੇਖਿਆ ਕਿ ਇਹਨਾਂ ਕਾਗਜ਼ਾਂ 'ਚ ਕੋਈ ਕਮੀ ਪੇਸ਼ੀ ਨਹੀਂ ਹੈਗੀ, ਤੇ ਫਿਰ ਉਹਨਾਂ ਨੇ ਇੱਕ ਬਹਾਨਾ ਬਣਾਤਾ ਵੀ ਇਹ ਜਿਹੜੇ ਜ਼ਮੀਨ ਵੇਚਣ ਵਾਲੇ ਆ ਇਹਨਾਂ ਦੇ ਪਾਸਪੋਰਟ ਲੱਗੇ ਆ ਨਾਲ। ਹੁਣ ਉਹ ਪਾਸਪੋਰਟ ਜਿਹੜੇ ਨੇ ਉਹ ਇੰਡੀਅਨ ਪਾਸਪੋਰਟ ਨੇ। ਜੇ ਭਾਰਤ ਦਾ ਪਾਸਪੋਰਟ ਹੈ, ਪਾਸਪੋਰਟ ਪਾਸਪੋਰਟ ਉਹਦੇ ਕੋਲੇ ਹੈ, ਇਹਦਾ ਮਤਲਬ ਵੀ ਉਹ ਬਾਹਰ ਜਾਂਦਾ ਆਉਂਦਾ ਹੈ। ਇਹ ਨਹੀਂ ਹੈਗਾ ਕਿ ਉਹ ਐਨ ਆਰ ਆਈ ਆ, ਬਾਹਰ ਦਾ ਰਹਿਣ ਵਾਲਾ ਨਹੀਂ ਹੈ। ਉਹਦਾ ਪਾਸਪੋਰਟ ਇੰਡੀਆ ਦਾ ਹੈ, ਬਾਹਰ ਦੇ ਪਾਸਪੋਰਟ ਨਹੀਂ। ਲੇਕਿਨ ਉਹਨਾਂ ਵਾਸਤੇ ਆ ਜਿਹੜਾ ਹਲਫੀਆ ਬਿਆਨ ਕਹਿਣ ਲੱਗਾ ਵੀ ਆ ਜਾਓ। ਅਸੀਂ ਆਖਿਆ ਵੀ ਇਸ ਹਲਫੀਆ ਬਿਆਨ ਦੀ ਜ਼ਰੂਰਤ ਨਹੀਂ। ਕਹਿੰਦਾ ਜੀ ਵੀ ਜੇ ਕੋਈ ਬਕਾਇਆ ਨਿਕਲ ਜਾਏ, ਇਹ ਅਸਟਾਮ ਇਸ ਕਰਕੇ ਜ਼ਰੂਰੀ ਹਲਫੀਆ ਬਿਆਨ ਵੀ ਕੱਲ੍ਹ ਨੂੰ ਕੋਈ ਸਰਕਾਰ ਦਾ ਬਕਾਇਆ ਨਿਕਲ ਆਵੇ ਤੇ ਉਹ ਦੇਣਦਾਰ ਹੋਵੇਗਾ। ਮੈਂ ਕਿਹਾ ਵੀ ਇਹ ਅਸਟਾਮ ਦੀ ਇਸ ਰਜਿਸਟਰੀ ਦੇ ਨਾਲ ਲੋੜ ਨਹੀਂ, ਇਹ ਐਨ ਆਰ ਆਈ ਬੰਦਾ ਨਹੀਂ ਹੈਗਾ, ਇਹ ਇੰਡੀਅਨ ਪਾਸਪੋਰਟ ਇਹਦੇ ਕੋਲੇ। ਹਾਂ ਠੀਕ ਹੈ, ਜਾਂਦਾ ਆਉਂਦਾ ਹੈ ਬਾਹਰ, ਫੋਰਨ ਕੰਟਰੀ ਜਾਂਦਾ ਹੈ, ਲੇਕਿਨ ਇਹ ਰਹਿਣ ਵਾਲਾ ਤੇ ਇੱਥੋਂ ਦਾ ਹੈ। ਇਹ ਰਜਿਸਟਰੀ ਕਰਵਾ ਰਿਹਾ ਹੈ, ਇਹਦੇ ਅਸਟਾਮ ਦੀ ਲੋੜ ਨਹੀਂ। ਪਰ ਉਹਨਾਂ ਨੇ ਜਾਣ ਬੁੱਝ ਕੇ ਇਹ ਅਸਟਾਮ ਆ ਜਿਹੜਾ ਇਹ ਸਾਨੂੰ ਲਿਖਾਉਣਾ ਪਿਆ। ਜਿਹੜਾ ਕਿ ਜ਼ਮੀਨ ਮਾਲਕ ਹੈ ਉਹ ਜਸਵੀਰ ਸਿੰਘ ਹੈ, ਤੇ ਜਸਵੀਰ ਸਿੰਘ ਕੋਲੋਂ ਆ ਅਸੀਂ ਫਿਰ ਅਸਟਾਮ ਆ ਇਹ ਅਸਟਾਮ ਲੈਂਦਿਆਂ ਲਿਖਦਿਆਂ ਕਰਦਿਆਂ ਘੰਟਾ ਡੇਢ ਘੰਟਾ ਜਿਹੜਾ ਸਮਾਂ ਜਿਹੜਾ ਉਹ ਲੱਗ ਗਿਆ। ਔਰ ਜਾਣ ਬੁੱਝ ਕੇ ਇਹ ਪਰੇਸ਼ਾਨ ਕੀਤਾ, ਇਸ ਕਰਕੇ ਕੀਤਾ ਕਿ ਇਹ ਉਤਰਾ ਪੈਸੇ ਨਹੀਂ ਮਿਲਣੇ, ਜੇ ਇਹਨਾਂ ਨੇ ਪੈਸੇ ਨਹੀਂ ਦਿੱਤੇ ਤੇ ਫਿਰ ਇਹਨਾਂ ਨੂੰ ਪਰੇਸ਼ਾਨ ਕਰੋ ਵੀ ਇਹਨਾਂ ਦਾ ਚੱਕਰ ਹੋਰ ਲੱਗੇਗਾ। ਹੁਣ ਮੈਂ ਅਜਨਾਲੇ ਤੋਂ ਰਜਿਸਟਰੀ ਕਰਾਉਣ ਵਾਸਤੇ ਇੱਥੇ ਪਹੁੰਚਿਆ। ਹੁਣ ਅਜਨਾਲੇ ਤੋਂ ਅੱਜ ਸਾਡਾ ਚੌਥਾ ਚੱਕਰ ਹੈ ਰਜਿਸਟਰੀ ਕਰਾਉਣ ਵਾਸਤੇ ਆਉਣ ਦਾ। ਕਿੰਨਾ ਡੀਜ਼ਲ ਖਰਚਾ ਆਇਆ, ਜਿਹੜੀ ਦਿਮਾਗੀ ਟੈਨਸ਼ਨ ਆ, ਪਰੇਸ਼ਾਨ ਜਿਹੜੀ ਆ ਉਹ ਕਿੰਨੀ ਆ। ਫਿਰ ਤੁਹਾਨੂੰ ਪਤਾ ਕਿ ਮੇਰੇ ਰੁਝੇਵੇਂ ਵੀ ਕਿੰਨੇ ਨੇ, ਪਰ ਪੰਜਾਬ ਦਾ ਸੀਐਮ ਇਹ ਗੱਲ ਕਹਿੰਦਾ ਕਿ ਭ੍ਰਿਸ਼ਟਾਚਾਰ ਰਹਿਤ, ਕਹਿੰਦਾ ਕਿ ਮੈਨੂੰ ਫੋਨ ਕਰੋ। ਭਗਵੰਤ ਮਾਨ ਜੀ, ਆ ਸਬ ਰਜਿਸਟਰਾਰ ਗੜ੍ਹਸ਼ੰਕਰ ਇੱਕ ਚੋਰ ਹੈ, ਇੱਕ ਡਾਕੂ ਹੈ, ਇੱਕ ਜੇਬ ਕਤਰਾ ਹੈ, ਇਹ ਭ੍ਰਿਸ਼ਟ ਹੈ, ਭ੍ਰਿਸ਼ਟ। ਇਹਨੇ ਨਾਲ ਹੀ ਸਦਰ ਕਾਨੂੰਗੋ ਵਰਗੇ ਜਿਹੜੇ ਨੇ ਉਹ ਦਫ਼ਤਰ ਦੇ ਵਿੱਚ ਰੱਖੇ ਆ ਲੋਕਾਂ ਦੀਆਂ ਜੇਬਾਂ ਕੱਟਣ ਵਾਸਤੇ। ਕੀ ਤੂੰ ਇਹਦੇ ਖਿਲਾਫ ਹੁਣ ਕਾਰਵਾਈ ਕਰੇਗਾ? ਹੁਣ ਵੇਖਣਾ ਤੂੰ ਵੀ ਕਾਰਵਾਈ ਇਹਦੇ ਖਿਲਾਫ ਕਰਦਾ ਕਿ ਨਹੀਂ। ਇਹਦੇ ਖਿਲਾਫ ਜੋ ਵੀ ਸਬੂਤ ਚਾਹੀਦੇ ਨੇ ਪਤਾ ਕਰ ਵੀ ਇਸ ਤਹਿਸੀਲ ਦੇ ਵਿੱਚ ਜਿਹੜੇ ਰਜਿਸਟਰੀਆਂ ਜਿਹੜੀਆਂ ਹੁੰਦੀਆਂ ਨੇ, ਉਹਨਾਂ ਲੋਕਾਂ ਤੋਂ ਕਿਸ ਤਰ੍ਹਾਂ ਪੈਸੇ ਲਏ ਜਾਂਦੇ ਆ, ਇਹ ਕਿਵੇਂ ਲੋਕਾਂ ਨੂੰ ਪਰੇਸ਼ਾਨ ਕਰਦੇ ਆ। ਪਰ ਲੋਕ ਡਰਦੇ ਬੋਲਦੇ ਨਹੀਂ, ਉਹਨਾਂ ਨੂੰ ਇਹ ਆ ਵੀ ਸਾਨੂੰ ਇਹ ਪਰੇਸ਼ਾਨ ਕਰੇਗਾ, ਰਜਿਸਟਰੀ ਨਹੀਂ ਹੋਣੀ। ਕਈ ਮਜਬੂਰੀਆਂ ਹੁੰਦੀਆਂ ਨੇ। ਕੋਈ ਜਿਹੜਾ ਵੇਚਣ ਵਾਲਾ ਹੈ, ਉਹ ਸੋਚਦਾ ਮਤਲਬ ਕਿ ਵੀ ਮੈਂ ਛੇਤੀ ਪਾਰ ਹੋਵਾਂ, ਖਰੀਦਣ ਵਾਲੇ ਨੂੰ ਇਹ ਹੁੰਦਾ ਵੀ ਕਿਤੇ ਮੇਰਾ ਪੈਸਾ ਨਾ ਮਾਰਿਆ ਜਾਵੇ। ਇਸ ਕਰਕੇ ਇਹਨਾਂ ਭ੍ਰਿਸ਼ਟ ਅਧਿਕਾਰੀਆਂ ਦੇ ਜਿਹੜਾ ਉਹ ਜੋ ਵੀ ਕਹਿਣ, ਇਹਨਾਂ ਦਾ ਆਮ ਲੋਕਾਂ ਨੂੰ ਮਜਬੂਰੀ ਵਸ ਜਿਹੜਾ ਇਹਨਾਂ ਦੀ ਗੱਲ ਜਿਹੜੀ ਉਹ ਮੰਨਣੀ ਪੈਂਦੀ ਆ। ਪਰ ਭਗਵੰਤ ਮਾਨਾ, ਉਹ ਤੂੰ ਕਹਿੰਦਾ ਕਿ ਮੈਂ ਪੰਜਾਬ ਦੇ ਵਿੱਚ ਭ੍ਰਿਸ਼ਟਾਚਾਰ ਤੋਂ ਰਹਿਤ ਰਾਜ ਕਰਾਂਗਾ, ਰਾਜ ਲਿਆਵਾਂਗਾ। ਉਹ ਆ ਰਾਜ ਆ ਤੇਰਾ, ਜਿਹੜੇ ਚਾਰ ਚਾਰ ਚੱਕਰ ਇੱਕ ਇੱਕ ਰਜਿਸਟਰੀ ਤੇ ਲਵਾਉਂਦੇ ਨੇ ਔਰ ਜਿਨ੍ਹਾਂ ਨੇ ਨਾਲ ਜੇਬ ਕਤਰੇ ਕਿੰਨੇ ਰੱਖੇ ਹੋਏ ਨੇ। ਸੋ ਇਸ ਵੀਡੀਓ ਦੇ ਰਾਹੀਂ ਮੈਂ ਭਗਵੰਤ ਮਾਨ ਨੂੰ ਇਹ ਗੱਲ ਕਹਿਣੀ ਚਾਹਣਾ ਕਿ ਸਬ ਰਜਿਸਟਰਾਰ ਇਹ ਜੋ ਤਹਿਸੀਲਦਾਰ ਇੱਥੇ ਗੜ੍ਹਸ਼ੰਕਰ ਇਹਦੀ ਤੇ ਜਿਹੜਾ ਸਦਰ ਕਾਨੂੰਗੋ ਅੱਜ ਇਹਦੇ ਦਫ਼ਤਰ 'ਚ ਬੈਠਾ ਸੀ, ਇਹਨਾਂ ਦੀ ਪੜਤਾਲ ਕਰਾ ਕੇ ਇਹਨਾਂ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਜਿਹੜੀ ਆ ਉਹ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।